ਲੋ ਜੀ, my dear ਮਾਸੀ ਆ ਗਈ। ਮਿਲੋ ਮਿਲੋ, ਮਾਸੀ ਨੂੰ ਮਿਲੋ। ਬੜੇ ਦਿਨਾਂ ਬਾਅਦ ਮਾਸੀ ਮਿਲੀ ਹੈ, ਜੱਫੀ ਪਾ ਕੇ ਮਿਲਦੀ ਆ। ਹਾਏ ਮਾਸੀਏ, ਕੀ ਹਾਲ ਹੈ? ਮਾਸੀ, ਸਤਿ ਸ਼੍ਰੀ ਅਕਾਲ। ਮਾਸੀ, ਬੜੇ ਦਿਨਾਂ ਬਾਅਦ ਮਿਲਿਆ। ਆਓ, ਤੁਹਾਡਾ welcome. ਆਈਏ ਜੀ, ਮਾਸੀ ਆ ਰਹੀ ਹੈ ਮੇਰੀ। ਛੋਟੀ ਭਾਣਜੀ ਨੂੰ ਮਿਲੂਗੀ। ਦੇਖਿਓ, ਦੇਖ, क्या बात है, क्या बात है। ਦੀ ਤਾਂ ਲੁੱਕ ਕੇ ਲੁੱਕ ਕੇ ਕੜ੍ਹੀ ਚੌਲ ਖਾ ਰਹੀ ਥੀ, ਹੈ ਨਾ? ਮਾਸੀ ਬੜੇ ਚਿਰ, ਬੜੀ ਭਾਣਜੀ ਨੂੰ ਤਾਂ ਤੁਸੀਂ ਮਿਲਦੇ ਰਹਿੰਦੇ ਹੋ ਨਾ, ਛੋਟੀ ਨੂੰ ਬਹੁਤ ਚਿਰਾਂ ਬਾਅਦ ਮਿਲੇ ਆ। I love you ਮਾਸੀ। ਸਤਿ ਸ਼੍ਰੀ ਅਕਾਲ ਸਾਰਿਆਂ ਦਾ, ਸਵਾਗਤ ਹੈ ਮੇਰੇ ਨਿਊ ਵਲੌਗ 'ਚ ਔਰ ਪਾਰਟ 2 ਵਲੌਗ ਹੈ ਇਹ। ਉਸੀ ਦਿਨ ਦਾ ਵਲੌਗ ਹੈ। ਜਿਹੜੇ ਗੈਸਟ ਨੇ ਆਉਣਾ ਸੀ, ਉਹ ਤਾਂ ਤੁਹਾਨੂੰ ਦੇਖੋ ਮਿਲਾਏ ਦਿੱਤਾ ਹੈ ਨਾ, ਮਾਸੀ ਸੀ ਮੇਰੇ। ਤੇ ਬਾਕੀ ਅਸੀਂ ਉਸ ਤੋਂ ਬਾਅਦ ਲੰਚ ਕਰਿਆ ਤੇ ਬਾਕੀ ਗੱਲਾਂ ਬਾਤਾਂ ਮਾਰੀਆਂ, ਖੂਬ ਸਾਰੀਆਂ ਮਾਰ ਲੀਆਂ, ਜਿੱਧਰ ਦੀਆਂ ਮਿਲੀਆਂ ਮਾਰ ਲੀਆਂ ਬਸ ਅਸੀਂ। ਗੱਲਾਂ ਬਾਤਾਂ ਤਾਂ ਦੇਖੋ ਮਾਰਨੀਆਂ ਹੁੰਦੀਆਂ, ਵੈਸੇ ਤਾਂ ਫੋਨ 'ਚ ਵੀ ਮਾਰੀ ਜਾਂਦੇ ਆ, ਪਰ ਫੇਸ ਟੂ ਫੇਸ ਜ਼ਿਆਦਾ ਮਜ਼ਾ ਆਉਂਦਾ। ਜਿੱਧਰ ਦੀਆਂ ਇੱਧਰ ਉੱਧਰ ਦੀਆਂ ਇਕੱਠੀਆਂ ਹੋਈਆਂ ਸੀ, ਮਾਰ ਚੁੱਕੇ ਸਾਰੀਆਂ। ਸੋ ਹੁਣ ਫਿਰ ਮੈਂ ਆਪਣੀ ਮਾਸੀ ਨੂੰ ਪੁੱਛਿਆ ਕਿ ਮੇਰੇ ਬਚਪਨ ਦੀਆਂ ਗੱਲਾਂ ਦੱਸੋ। ਫਿਰ ਮੇਰੀ ਮਾਸੀ ਨਾ ਦੱਸਣ ਵੀ ਲੱਗੇ ਸੀ। ਸੋ ਫਿਰ ਮੈਂ ਸੋਚਿਆ ਕਿ ਲੈ, ਮੈਂ ਇਕੱਲੀ ਕਾਹਤੇ ਸੁਣਾਂ, ਮੈਂ ਤੁਹਾਨੂੰ ਵੀ ਸੁਣਾਉਣੀ ਆ, ਠੀਕ ਆ। ਫਿਰ ਪਤਾ ਕੀ ਹੋਇਆ, ਫਿਰ ਥੋੜ੍ਹੇ ਜਿਹੇ ਗੈਸਟ ਇੱਕ ਹੋਰ ਆ ਗਏ ਸੀ, ਆਂਟੀ ਹੁਣੀ ਆਸਟ੍ਰੇਲੀਆ ਤੋਂ ਆਏ ਸੀ। ਫਿਰ ਉਹਨਾਂ ਨਾਲ ਗੱਪਾਂ ਗੁੱਪਾਂ ਮੈਂ ਮਾਰੀਆਂ, ਠੀਕ ਆ। ਉਹ ਵੀ 1-1.5 ਘੰਟਾ ਟਾਈਮ ਸਪੈਂਡ ਕਰਕੇ ਗਏ ਆ। ਚਲੋ, ਉਹਨਾਂ ਨਾਲ ਵੀ ਮਾਰੀਆਂ, ਯਾਨੀ ਮੈਂ ਸਵੇਰ ਦੀ ਗੱਪਾਂ ਹੀ ਮਾਰ ਰਹੀ ਆ, ਠੀਕ ਆ। ਹੁਣ ਆਪਾਂ ਤੁਹਾਨੂੰ ਮਾਸੀ ਨਾਲ ਮਿਲਾਉਂਦੇ ਆ, ਚੰਗੀ ਤਰ੍ਹਾਂ ਇੰਟਰੋਡਕਸ਼ਨ ਵੀ ਕਰਵਾਉਂਦੇ ਆ। ਤੇ ਇਹ ਲਓ ਜੀ ਦੋਸਤੋ, ਇਹ ਹੈਗੀ ਆ ਮੇਰੀ ਕਿਊਟ ਜੀ ਮਾਸੀ ਤੇ ਇਹ ਹੈਗੀ ਆ ਕਿਊਟ ਜੀ ਮਾਸੀ ਦੀ ਕਿਊਟ ਜੀ ਭਾਣਜੀ।
ਭਾਣਜੀ।
ਤੇ ਇਹ ਦੂਸਰੀ ਭਾਣਜੀ ਹੈਗੀ ਆ ਕਿਊਟ ਜੀ ਗੋਲਗੱਪਾ।
ਗੋਲਗੱਪਾ।
ਲਓ ਜੀ ਦੋਸਤੋ, ਤੇ ਇਹ ਮੇਰੀ ਮਾਸੀ ਆ। ਮਾਸੀ ਮੇਰੀ ਲੁਧਿਆਣੇ ਰਹਿੰਦੀ ਆ ਤੇ ਮੇਰੀ ਮਾਸੀ ਮੈਨੂੰ ਸਪੈਸ਼ਲ ਮਿਲਣ ਆਂਦੀ ਆ, ਹਨਾ? ਹਨਾ ਮਾਸੀ?
ਹਾਂਜੀ।
ਮੈਨੂੰ ਸਪੈਸ਼ਲ ਮਿਲਣ ਆਏ ਨਾ?
ਯੈਸ।
ਤੇ ਹੁਣ ਆਪਾਂ ਗੱਲਾਂ ਬਾਤਾਂ ਕਰਦੇ ਆਂ ਔਰ ਮੇਰੀ ਮਾਸੀ ਦੇਖੋ ਕਿੰਨੀ ਸੋਹਣੀ ਆ, ਹਨਾ? ਦੱਸਿਓ, ਮੇਰੀ ਮਾਸੀ ਕਿੰਨੀ ਸੋਹਣੀ ਆ, ਹਨਾ? ਮੇਰੀ ਦੀਦੀ ਵੀ ਬਹੁਤ ਸੋਹਣੀ ਆ, ਗੋਲਗੱਪਾ ਤਾਂ। ਦੋਸਤੋ, ਮੇਰੀ ਮਾਸੀ ਜੌਬ ਕਰਦੇ ਆ, ਸਾਡੇ ਵਾਂਗੂ ਵਿਹਲੇ ਨਹੀਂ ਹੈਗੇ, ਠੀਕ ਆ। ਇਹ ਤਾਂ ਹੁਣ ਵਿਚਾਰੇ ਪਤਾ ਨਹੀਂ ਕਿੱਦਾਂ ਟਾਈਮ ਕੱਢ ਕੇ, ਤੁਹਾਨੂੰ ਪਤਾ ਕਿ ਜੌਬ 'ਚ ਇੱਕ ਅੱਧੀ ਛੁੱਟੀ ਹੁੰਦੀ, ਉਹਦੇ 'ਚ ਘਰ ਦੇ ਕੰਮ ਹੁੰਦੇ ਆ, ਪਰ ਫਿਰ ਵੀ ਦੇਖੋ ਮਾਸੀ ਟਾਈਮ ਕੱਢ ਕੇ ਇੱਥੇ ਤੱਕ ਆਏ ਆ, ਠੀਕ ਆ। ਤੇ ਮਾਸੀ ਤੇ ਆਪਾਂ ਨਾ ਆਪਣੇ ਬਚਪਨ ਦੀਆਂ ਗੱਲਾਂ ਪੁੱਛਣੀਆਂ। ਸਭ ਤੋਂ ਪਹਿਲਾਂ ਮਾਸੀ ਮੈਨੂੰ ਇਹ ਦੱਸੋ ਕਿ ਜਿਹੜਾ ਮੇਰਾ ਬਰਥ ਹੋਇਆ ਸੀ, ਹਨਾ? ਫਿਰ ਜਦੋਂ ਮੇਰਾ ਬਰਥ ਹੋਇਆ ਸੀ, ਉਦੋਂ ਤੁਸੀਂ ਕਿੰਨੇ ਸਾਲ ਦੇ ਸੀ? ਸਭ ਤੋਂ ਪਹਿਲਾਂ ਮੈਂ ਇਹ ਦੱਸ ਦਿੰਨੀ ਆ, ਆਨਸਰ ਮਾਸੀ ਬਾਅਦ ਚ ਦੇ ਦਿੰਦੇ ਆ, ਕਿ ਜਿਹੜੇ ਮੇਰੇ ਮਾਸੀ ਆ ਔਰ ਮੇਰੇ ਸਿਸਟਰ ਆ, ਥੋੜ੍ਹੀ ਸੇਮ ਸੇਮ ਹੀ ਏਜ ਆ ਦੋਨਾਂ ਦੀ, ਹਨਾ?
ਹਾਂਜੀ।
ਹਨਾ? ਤੇ ਮੈਂ ਤਾਂ ਬਹੁਤ ਛੋਟੀ ਐ ਇਹਨਾਂ ਤੋਂ। ਉਸ ਟਾਈਮ ਗੈਪ ਗੂਪ ਜਿਹਾ ਬਹੁਤ ਬੜਾ ਰੱਖ ਲੈਂਦੇ ਸੀ ਪੇਰੈਂਟਸ। ਸੋ ਜਦੋਂ ਮੇਰਾ ਬਰਥ ਹੋਇਆ ਸੀ, ਮੈਂ ਅੱਜ ਆਪਣੇ ਬਚਪਨ ਦੀਆਂ ਗੱਲਾਂ ਸ਼ੇਅਰ ਕਰਨ ਲੱਗੀ, ਜੋ ਮੈਨੂੰ ਨਹੀਂ ਪਤਾ, ਜੋ ਮੇਰੀ ਸਿਸਟਰ ਨੂੰ ਪਤਾ, ਜੋ ਮੇਰੀ ਮਾਸੀ ਨੂੰ ਪਤਾ ਹੈ। ਸੋ ਦੋਸਤੋ, ਜਦੋਂ ਮੇਰਾ ਬਰਥ ਹੋਇਆ ਸੀ, ਉਸ ਵਕਤ ਮਾਸੀ ਕਹਿੰਦੇ ਵੀ ਅਸੀਂ ਸਕੂਲ ਵਿੱਚ ਸੀ, ਤੇ ਅੱਗੇ ਕਿੱਦਾਂ ਇਹਨਾਂ ਨੂੰ ਪਤਾ ਚੱਲਿਆ, ਹਨਾ? ਇਹ ਇੱਕੋ ਸਕੂਲ 'ਚ ਪੜ੍ਹਦੇ ਹੁੰਦੇ ਸੀ ਔਰ ਇਹ ਕੋਲਕਾਤੇ 'ਚ ਪੜ੍ਹਦੇ ਹੁੰਦੇ ਸੀ, ਜੋ ਹੁਣ ਕੋਲਕਾਤਾ ਹੈ, ਪਹਿਲਾਂ ਉਹਨੂੰ ਕਲਕੱਤਾ ਕਿਹਾ ਜਾਂਦਾ ਸੀ। ਹਾਂਜੀ ਮਾਸੀ, ਦੱਸੋ।
ਵੈਸਟ ਬੰਗਾਲ, ਆਸਨਸੋਲ।
ਹਾਂਜੀ, ਹਾਂ।
ਅਸੀਂ ਉੱਥੇ।
ਉਹਨਾਂ ਨੇ ਕਿਹਾ ਮੇਰਾ ਬਰਥ ਸਰਟੀਫਿਕੇਟ ਲੈਣ ਜਾਣਾ, ਜਿਹੜਾ ਤੁਸੀਂ ਪੂਰਾ ਐਡਰੈਸ ਦੱਸਦੇ ਹੋ। ਚਲੋ ਦੱਸੋ।
ਕੋਲਕਾਤਾ।
ਕਲਕੱਤਾ ਦੱਸ ਦਿਓ ਬਸ।
ਹਾਂ, ਠੀਕ ਹੈ, ਕਲਕੱਤਾ।
ਹੁਣ ਹਸਪਤਾਲ ਦਾ ਨਾਮ ਨਾ ਦੱਸਣ ਲੱਗ ਜਿਓ।
ਠੀਕ ਹੈ, ਠੀਕ ਹੈ, ਠੀਕ ਹੈ, ਕਲਕੱਤਾ।
ਹਾਂਜੀ, ਫਿਰ ਤੁਹਾਨੂੰ ਸਕੂਲ 'ਚ, my dear sister, please phone को छोड़ दीजिए।
ਹੁਣ ਤੂੰ ਬੋਲ ਨਾ, ਤੂੰ ਵਲੌਗ ਬਣਾਉਂਦੀ, ਤੈਨੂੰ ਪਤਾ ਹੈ।
ਹਾਂ, ਫਿਰ ਉਹ ਜਦੋਂ ਫਿਰ ਪਤਾ ਚੱਲਿਆ ਸੀ, ਹਨਾ, ਬਚਪਨ ਦੀਆਂ ਗੱਲਾਂ ਛੇੜੀਆਂ ਹੋਈਆਂ, ਕਿੱਦਾਂ ਪਤਾ ਚੱਲਿਆ ਸੀ?
ਸਾਨੂੰ ਸਕੂਲ ਦਾ ਨਾ ਜਿਹੜਾ ਰਿਕਸ਼ਾ ਲਗਾਇਆ ਹੋਇਆ ਸੀ ਨਾ,
ਖਿਚੜੀ ਤਾਂ ਨਹੀਂ ਆ ਗਈ?
ਦੱਸਿਆ ਨਾ।
ਕਿੱਦਾਂ ਦੀ ਮਾਸੀ?
ਕਿਊਟੀ।
ਹਾਂ, ਮਾਸੀ ਨੇ ਕਿਹਾ ਮੈਨੂੰ ਕਿਊਟੀ ਜੀ। ਇਹ ਦੋ ਮਹਾਨ ਹਸਤੀਆਂ ਏ ਜਿਨ੍ਹਾਂ ਨੇ ਮੈਨੂੰ ਬਹੁਤ ਖਿਲਾਇਆ, ਇਹਨਾਂ ਨੇ ਮੈਨੂੰ ਦੱਸਿਆ, ਹਨਾ ਮਾਸੀ?
ਗੋਦੀ 'ਚ ਚੱਕ ਕੇ ਖਿਡਾਇਆ ਬਹੁਤ।
ਫਿਰ ਤੁਸੀਂ ਸਕੂਲ ਵੀ ਲੈ ਜਾਂਦੇ ਸੀ, ਹਨਾ?
ਸਕੂਲ ਵੀ ਲੈ ਕੇ ਜਾਂਦੇ ਸੀ।
ਮੈਨੂੰ ਸਕੂਲ ਲੈ ਜਾਂਦੇ ਸੀ ਚੱਕ ਕੇ ਛੋਟੀ ਜਿਹੀ ਨੂੰ, ਹੈਂ?
ਹੋਰ।
ਉਸ ਵਕਤ ਬੱਚੇ ਨੂੰ ਆਣ ਦੇ ਦਿੰਦੇ ਸੀ, ਜਿਸ ਤਰ੍ਹਾਂ ਛੋਟੇ ਬੱਚੇ ਨੂੰ?
ਲੈ ਆਉਂਦੇ ਸੀ।
ਲੈ ਆਉਂਦੇ ਸੀ।
ਜੋ ਤੁਹਾਨੂੰ ਬਿਸਕੁਟ ਖਾਣੇ ਨੂੰ ਦਿੰਦੀ ਹੁੰਦੀ ਸੀ ਨਾ ਮਾਂ, ਕਿ ਇਹਨੂੰ ਬਿਸਕੁਟ ਖਿਲਾ ਦੇ, ਗੋਦੀ ਚੱਕ ਕੇ ਖਿਲਾ ਲਾ, ਫਿਰ ਮੈਂ ਪਤਾ ਕਿਆ ਕਰਦੀ ਸੀ? ਬਿਸਕੁਟ ਨਾਲ ਨਾ ਇਹਦਾ ਮੂੰਹ ਲਬੇੜ ਦੇਣਾ ਔਰ ਬਿਸਕੁਟ ਸਾਰਾ ਮੈਂ ਖਾਣਾ।
ਆ ਦੇਖੋ ਗਾਇਸ, ਹਕੀਕਤ, ਹਕੀਕਤ ਦੇਖ ਲਓ, ਅੱਜ ਪਤਾ ਚੱਲ ਰਹੀ ਹੈ ਕਿ ਮੇਰੀ ਭੈਣ ਨੇ ਦੇਖੋ ਮੇਰੇ ਨਾਲ ਕਿੱਦਾਂ ਕਰਿਆ ਹੈ ਨਾ, ਮੇਰੇ ਹਿੱਸੇ ਦਾ ਬਿਸਕੁਟ ਖਾਧਾ ਹੈ ਨਾ। ਹੁਣ ਤਾਂ ਹੀ ਅੱਜ ਲੱਗਿਆ ਹੋਇਆ, ਪੂਰੀ ਗੋਲ ਗੱਪਾ ਬਣੀ ਹੋਈ ਹੈ, ਕਿਉਂਕਿ ਮੇਰੇ ਹਿੱਸੇ ਦੀ ਚੀਜ਼ ਖਾਧੀ ਹੋਈ ਹੈ। ਵੈਸੇ ਤੁਹਾਨੂੰ ਮੈਂ ਦੱਸ ਦਵਾਂ, ਮੇਰੇ ਹਿੱਸੇ ਦੀ ਹਰੇਕ ਚੀਜ਼ ਨਾ ਮੇਰੀ ਸਿਸਟਰ ਹੀ ਖਾ ਲੈਂਦੀ ਹੁੰਦੀ ਸੀ, ਕਿਉਂਕਿ ਮੈਂ ਤਾਂ ਛੋਟੀ ਜਿਹੀ ਹੁੰਦੀ ਸੀ, ਮੈਨੂੰ ਕਹਿੰਦੇ ਸੀ, "ਤੂੰ ਦੱਸ, ਮੰਮੀ ਨੂੰ ਕਹਿ ਦੇ ਵੀ ਮੈਂ ਖਾ ਲਈ।" ਮੈਂ ਕਹਿੰਦੀ ਸੀ, "ਮੰਮੀ, ਮੈਂ ਖਾ ਲਈ।" ਮੈਂ ਝੂਠੀ ਮੁੱਠੀ ਮੈਨੂੰ ਚੱਕ ਦਿੰਦੀ ਹੁੰਦੀ ਸੀ, ਮੈਂ ਗੱਲਾਂ 'ਚ ਆ ਜਾਂਦੀ ਹੁੰਦੀ ਸੀ, ਹਨਾ। ਹੁਣ ਚਲੋ ਬਚਪਨ ਦੀਆਂ ਗੱਲਾਂ ਤਾਂ ਹੋ ਗਈਆਂ ਸਾਰੀਆਂ, ਬਹੁਤ ਹੁੰਦੀਆਂ ਏ, ਕਿਹੜੀ ਕਿਹੜੀ ਤੁਹਾਨੂੰ ਦੱਸੂਗੇ। ਸੋ ਉਸ ਤੋਂ ਬਾਅਦ ਨਾ ਉੱਥੇ ਦੀ, ਕਲਕੱਤੇ 'ਚ ਦੁਰਗਾ ਪੂਜਾ ਹੁੰਦੀ ਹੈ, ਹਨਾ?
ਫੇਮਸ ਹੈ ਉਹ।
ਫੇਮਸ ਆ ਉੱਥੇ ਬਹੁਤ ਦੀ, ਉਹਦੇ ਬਾਰੇ ਦੱਸੋ ਮੈਨੂੰ ਥੋੜਾ ਬਹੁਤਾ ਵੀ, ਦੁਸਹਿਰੇ ਨੂੰ ਹੁੰਦੇ?
4 ਦਿਨ ਤੇ ਕੰਟੀਨਿਊ ਰਹਿੰਦੀ ਪੂਜਾ ਉੱਥੇ।
ਤੇ ਉਦੋਂ ਆਪਾਂ, ਪਰ ਉਰੇ ਆਪਾਂ ਨੂੰ ਕੋਈ ਕਰੇਜ਼ ਨਹੀਂ ਸੀ ਇੱਥੇ ਨਾ।
ਇੱਥੇ ਨਹੀਂ ਆ, ਕਲਕੱਤੇ 'ਚ ਛੇਵੀਂ ਕੀ, ਸੱਤਵੀਂ, ਅਸ਼ਟਮੀ, ਨੌਵੀਂ, ਦਸਵੀਂ।
ਹਾਂ।
ਅੱਛਾ।
ਨਰਾਤਿਆਂ ਨੂੰ।
ਦੁਸਹਿਰੇ ਤੋਂ ਪਹਿਲਾਂ, ਹਨਾ?
ਦੁਸਹਿਰੇ ਤੋਂ ਪਹਿਲਾਂ।
4 ਦਿਨ ਪਹਿਲਾਂ। ਕਿੰਨੇ ਦਿਨ ਪਹਿਲਾਂ ਉਹ, ਮਤਲਬ ਕਿ ਇਹ ਹੁੰਦੀ ਸੀ?
ਨਰਾਤੇ ਸ਼ੁਰੂ ਹੁੰਦੇ ਸੀਗੇ, ਉਦੋਂ ਤੋਂ ਸ਼ੁਰੂ ਕਰ ਦਿੰਦੇ ਸੀਗੇ ਸਾਰੇ ਪੰਡਾਲ ਵਗੈਰਾ ਬਣਾਉਣਾ ਜਿੱਥੇ ਜਿੱਥੇ ਮਾਤਾ ਦੁਰਗਾ ਨੂੰ।
ਹਾਂ। ਬਹੁਤ ਵਧੀਆ ਡੈਕੋਰੇਸ਼ਨ ਹੁੰਦੀ ਇੱਥੇ, ਹਰ ਇੱਕ ਚੀਜ਼ ਦੀ ਵਧੀਆ ਡੈਕੋਰੇਸ਼ਨ ਕੀਤੀ ਹੁੰਦੀ ਪੂਜਾ ਦੀ।
ਹਾਂ।
ਜਿਹੜੇ ਤਾਂ ਮੇਰੇ ਵੀਰ ਭੈਣ ਜਿਹੜੇ ਕਲਕੱਤੇ ਨੂੰ ਬਿਲੋਂਗ ਕਰਦੇ ਹੋਊਗੇ ਜਾਂ ਰਿਲੇਟਿਵ ਰਹਿੰਦੇ ਹੋਊਗੇ, ਉਹਨਾਂ ਨੂੰ ਤਾਂ ਦੁਰਗਾ ਪੂਜਾ ਦਾ ਬਿਲਕੁਲ ਮਹੱਤਵ ਪਤਾ ਹੋਊਗਾ।
ਹੂੰ।
ਪੰਜਾਬ ਵਾਲਿਆਂ ਨੂੰ ਗਾਇਸ ਘੱਟ ਪਤਾ ਹੈ।
ਦੁਸਹਿਰੇ ਵਾਲੇ ਦਿਨ ਹੀ ਉਹ ਵਿਸਰਜਨ ਕਰਦੇ ਨਾ ਪੂਜਾ ਦੀ।
ਵਿਸਰਜਨ ਕਰਦੇ ਆ, ਹਾਂ, ਮੈਨੂੰ ਵੀ ਸਾਰਾ ਯਾਦ ਆ, ਕਿਉਂਕਿ ਮੈਨੂੰ ਵੀ ਸਾਰਾ ਉੱਥੇ ਦਾ ਬਸ ਇੰਨਾ ਹੈ ਕਿ ਉੱਥੇ ਰੌਣਕਾਂ ਬਹੁਤ ਲੱਗਦੀਆਂ ਸੀ ਨਾ ਦੁਰਗਾ ਪੂਜਾ ਨੂੰ।
ਹੂੰ। ਬਹੁਤ ਜ਼ਿਆਦਾ।
ਮੈਨੂੰ ਲੱਗਦਾ ਸਪੈਸ਼ਲ ਕੱਪੜੇ ਸਵਾਉਂਦੇ ਸੀ ਹਨਾ ਉਸ।
ਲਾਈਟਾਂ ਲਾਈਟਾਂ ਦੀ ਡੈਕੋਰੇਸ਼ਨ ਬਹੁਤ ਹੁੰਦੀ ਇੱਥੇ।
ਮਤਲਬ ਸਾਰੇ ਕਿਤੇ ਜਾਣਾ ਮਾਤਾ ਦੀਆਂ, ਜਿਸ ਤਰ੍ਹਾਂ ਜਗਰਾਤਾ, ਜਗਰਾਤਾ ਤਾਂ ਤੁਹਾਨੂੰ ਚਲੋ ਪਤਾ ਹੀ ਆ। ਇਸ ਤਰ੍ਹਾਂ ਜਿਵੇਂ ਸਾਰੀ ਜਗ੍ਹਾ ਮਾਤਾ ਦੀਆਂ ਮੂਰਤੀਆਂ ਹੁੰਦੀਆਂ ਸੀ ਲਾਈਆਂ ਵੀਆਂ, ਹੁਣ ਵੀ ਉੱਦਾਂ ਹੀ ਹੁੰਦੀਆਂ ਹਨਾ।
ਹੂੰ। ਬਹੁਤ ਵਧੀਆ।
ਉਸ ਤੋਂ ਬਾਅਦ ਫਿਰ ਦੀਵਾਲੀ ਦਾ ਤਿਉਹਾਰ ਹਨਾ ਆ ਜਾਂਦਾ। ਮੈਨੂੰ ਲੱਗਦਾ ਉੱਥੇ ਦੀਵਾਲੀ ਨੂੰ ਤਿਉਹਾਰ ਉੱਥੇ ਕੱਪੜੇ ਕੁੱਪੜੇ ਬਹੁਤ ਨਵੇਂ ਸਵਾਉਂਦੇ ਹੁੰਦੇ ਸੀ ਹਨਾ।
ਦੀਵਾਲੀ ਦੀਵਾਲੀ, ਕਾਲੀ ਪੂਜਾ ਆ ਜਾਂਦੀ ਨਾਲ ਹੀ।
ਕੱਪੜਿਆਂ ਬਾਰੇ ਤਾਂ ਮੇਰੀ ਦੀਦੀ ਦੱਸੂਗੀ।
ਕਾਲੀ ਪੂਜਾ ਆ ਜਾਂਦੀ ਦਾ।
ਪ੍ਰਭਾਤ ਫੇਰੀਆਂ ਨੂੰ ਵੀ, ਬਾਬਾ ਨਾਨਕ ਦੇ ਬਰਥਡੇ ਨੂੰ ਵੀ, ਮਤਲਬ ਕੋਈ ਵੀ ਪ੍ਰੋਗਰਾਮ ਆਉਣਾ ਤਾਂ ਕੱਪੜੇ ਜ਼ਰੂਰ ਲੈਣੇ ਨਵੇਂ।
ਮੈਨੂੰ ਵੀ ਕੋਈ ਦਵਾ ਦਿੰਦਾ ਸੀ ਕਿ ਨਹੀਂ?
ਨਿਊ ਡਰੈਸ। ਹੋਰ ਸਾਰੇ ਲੈਂਦੇ ਸੀ, ਸਾਰੇ ਪਾਉਂਦੇ ਸੀ।
ਸਾਰਿਆਂ ਨੂੰ ਮਿਲਦੇ ਸੀ।
ਮੈਨੂੰ ਤਾਂ ਫਰਾਕ ਜੀ ਵਧੀਆ ਜੀ ਆਉਂਦੀ ਸੀ, ਮੈਂ ਤਾਂ ਸੁਣਿਆ ਹਨਾ।
ਹਾਂ ਹਾਂ, ਬਹੁਤ ਹੂੰ।
ਹੂੰ। ਸੱਜੀ ਦੇ ਪਰਾਂਦੇ ਤੇ ਲਾਲੇ ਸੀ ਮੇਰੇ।
ਮੈਨੂੰ ਤਾਂ ਜੀ ਮੈਨੂੰ ਬਹੁਤ ਸੋਹਣੀ ਫਰਾਕ ਜੀ ਆਉਂਦੀ ਹੁੰਦੀ। ਮੈਨੂੰ ਯਾਦ ਆ, ਮੈਨੂੰ ਜੀਨਸ ਦੀ ਫਰਾਕ ਵੀ ਆਉਂਦੀ ਸੀ। ਮੈਨੂੰ ਨਾ ਜੀਨਸ ਟੋਪ ਜਾਂ ਜਿਹੜੀ ਡਰੈਸ ਜੀ ਹੁੰਦੀ ਸੀ ਆ, ਮੇਰੀ ਜੀਨਸ ਉਹ ਲੈ ਕੇ ਆਉਂਦੀ, ਇੰਨਾ ਸ਼ੁਕਰ ਮੇਰੀ ਡਰੈਸ ਨਹੀਂ ਖੋਲ੍ਹ ਹੁੰਦੀ ਸੀ। ਠੀਕ ਹੈ ਜੀ, ਗੱਲਾਂ ਪੁਰਾਣੀਆਂ ਜਿਹੜੀਆਂ ਹੋਈਆਂ ਫਨ ਕਰਦੇ ਆ ਹਨਾ ਮਾਸੀ। ਮਾਸੀ ਐਂ ਦੱਸੋ ਕਿ ਤੁਸੀਂ ਕਿੰਨੇ ਸਾਲ ਦੇ ਸੀ ਜਦੋਂ ਮੇਰਾ ਬਰਥ ਹੋਇਆ ਸੀ? ਫੇਰ ਬਰਥ ਦੀ ਗੱਲ ਫੇਰ ਆ ਜਾਂਦੀ ਹੈ।
ਅੱਛਾ, ਮੈਂ ਉਦੋਂ ਉਸ ਟਾਈਮ 10 ਕਿ 11 ਸਾਲ ਦੀ ਸੀ।
ਬਸ ਮਾਸੀ ਮੇਰੀ ਜ਼ਿਆਦਾ ਬੜੀ ਨਹੀਂ ਹੈਗੀ, ਤਾਂ ਹੀ ਸਾਡਾ ਫਰੈਂਡ ਉਹ ਜਿਹੜੀ ਦੂਸਰੀ ਮਾਸੀ ਜਿਹੜੀ ਮੈਂ ਪਹਿਲਾਂ ਇੱਕ, ਤੁਸੀਂ ਅਗਰ ਮੇਰੀ ਦੂਸਰੀ ਮਾਸੀ ਨੂੰ ਵੀ ਤੁਸੀਂ ਦੇਖਣਾ ਚਾਹੁੰਦੇ ਹੋ ਨਾ, ਤੋ ਮੇਰੇ ਪਿਛਲੇ ਵਲੌਗ ਵਿੱਚ ਮਾਸੀ ਜੁਲਾਈ 'ਚ ਆਈ ਸੀ ਨਾ, ਵੱਡੀ ਮਾਸੀ, ਉਹ ਵਾਲੀ ਮਾਸੀ ਮੇਰੀ ਕਲਕੱਤੇ ਹੀ ਰਹਿੰਦੀ, ਉਹਨੂੰ ਤਾਂ ਬੰਗਾਲੀ ਵੀ ਆਉਂਦੀ ਹੈ।
ਹੂੰ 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 ਹੂੰ।
ਮਾਸੀ ਬੰਗਾਲੀ ਤੁਹਾਨੂੰ ਹਨਾ ਮਾਸੀ ਨੂੰ ਮਾਸੀ ਬੰਗਾਲੀ, ਮਾਸੀ ਬੰਗਾਲੀ ਬੋਲਦੇ ਅੱਜ ਹਨਾ।
ਮੈਨੂੰ ਕਿਹੜਾ ਨਹੀਂ ਆਉਂਦੀ, ਮੈਨੂੰ ਆਉਂਦੀ। ਮੇਰਾ ਤਾਂ ਜਨਮ ਹੀ ਇੱਥੇ ਹੋਇਆ।
ਹਾਂ, ਤੇ ਮਾਸੀ ਅਗਰ ਆਪਾਂ ਨੂੰ ਕਹਿਣਾ ਹੋਵੇ ਵੀ ਤੂੰ ਕਿੰਨੀ ਸੋਹਣੀ ਲੱਗਦੀ ਆ ਹਨਾ, ਤੇ ਉਹ ਬੰਗਾਲੀ 'ਚ ਬੋਲ ਕੇ ਦੱਸਿਓ।
ਹਾਂ। তুমি কত সুন্দর আছে।
ਤੁਮੀ ਕੋਤੋ ਸੁੰਦਰ ਆਛੇ।
কত সুন্দর আছে। হ্যাঁ।
ਮੈਥੋਂ ਤਾਂ ਹਿੰਦੀ ਨਹੀਂ ਬੋਲੀ ਜਾਂਦੀ, ਪਰ ਦੇਖੋ ਮੇਰੀ ਦੀਦੀ ਨੇ ਉੱਥੇ ਜਾ ਕੇ ਲੱਸੀ ਕਰਤੀ ਸੀ ਬੰਗਾਲੀ।
ਬਸ ਰਹਿਣ ਦੇ ਹੁਣ ਤੂੰ।
ਉਹ ਦੱਸ ਦੋ।
ਪਾਗਲ ਕਹੀਂਗੀ।
ਚਲੋ ਚਲੋ ਗਾਇਜ਼, ਨਹੀਂ ਦੱਸਦੇ ਹਨਾ। ਉਲਟੀ ਪੁਲਟੀ ਬੰਗਾਲੀ ਬੋਲਤੀ ਸੀ ਐਡੀ ਵੀ ਕੋਈ, ਫਿਰ ਕਿਆ ਹੋ ਗਿਆ, ਮੈਂ ਵੀ ਤਾਂ ਉਲਟੀ ਪੁਲਟੀ ਹਿੰਦੀ 'ਚ ਬੋਲ ਜਾਂਦੀ ਹਾਂ। ਮੈਂ ਪਤਾ ਕੀ ਕਰਦੀ ਹਾਂ, ਜਦੋਂ ਮੈਂ ਹਿੰਦੀ ਬੋਲਣ ਲੱਗਦੀ ਹਾਂ ਨਾ ਤਾਂ ਮਿਕਸ ਪੰਜਾਬੀ।
ਦਾਰੂ ਲਾਗছো। ਨਹੀਂ, ਆਏ ਨਹੀਂ ਕਿਹਾ ਸੀਗਾ ਮੈਂ।
ਗਾਇਜ਼ ਹੁਣ ਜਿਵੇਂ ਪੰਜਾਬ 'ਚ, ਜਿਵੇਂ ਹੁਣ ਸਾਰੇ ਦੇਸ਼ਾਂ 'ਚੋਂ, ਦੇਸ਼ ਤਾਂ ਚਲੋ ਆਪਣਾ ਹਿੰਦੁਸਤਾਨ ਹੈ, ਇੱਥੇ ਜਿਵੇਂ ਹੋਰ ਸ਼ਹਿਰਾਂ 'ਚੋਂ ਇੱਥੇ ਜਿਵੇਂ ਯੂਪੀ ਦੇ ਇੱਥੇ ਪੰਜਾਬ 'ਚ ਆਉਂਦੇ ਆ, ਪੰਜਾਬੀ ਬੋਲਣ ਹੀ ਲੱਗ ਜਾਂਦੇ ਆ। ਇਸ ਤਰ੍ਹਾਂ ਹੀ ਅਸੀਂ ਕਲਕੱਤੇ 'ਚ ਰਹਿੰਦੇ ਸੀ, ਵੈਸਟ ਬੰਗਾਲ, ਉੱਥੇ ਬੰਗਾਲੀ ਭਾਸ਼ਾ ਤੋਂ ਦੇਖੋ ਉਹਨਾਂ ਦੀ ਲੈਂਗੁਏਜ ਆ। ਉੱਦਾਂ ਦੇਖੋ ਮੈਨੂੰ ਥੋੜ੍ਹੀ ਬਹੁਤੀ ਸਮਝ ਆਉਂਦੀ ਆ ਅਤੇ ਮੇਰੀ ਸਿਸਟਰ ਹੋਰ ਮਾਸੀ ਹੁਣੀ ਜ਼ਿਆਦਾ ਰਹੇ ਹੋਏ ਆ। ਮਾਸੀ, ਮੂੰਹ ਥੋੜ੍ਹਾ ਥੱਲੇ ਕਰੋ। ਤੇ ਮੈਂ ਕਿਆ ਕਹਿ ਰਹੀ ਸੀ? ਹਾਂ, ਇਹਨਾਂ ਨੂੰ ਥੋੜ੍ਹੀ, ਮਾਸੀ ਨੂੰ ਤਾਂ ਜ਼ਿਆਦਾ ਆਉਂਦੀ ਹੈ, ਹੈ ਨਾ ਮਾਸੀ?
ਹੂੰ।
ਤੁਹਾਨੂੰ ਤਾਂ ਤੁਸੀਂ, ਹਾਂਜੀ ਹਾਂ, ਮੈਂ ਇੱਕ ਗੱਲ ਦੱਸਦੀ ਹਾਂ। ਜਿਹੜੇ ਸਾਡੇ ਡੈਡੀ ਜੀ ਸੀ ਨਾ, ਸਾਨੂੰ ਨਾ ਬਾਹਰ ਨਹੀਂ ਨਿਕਲਦੇ ਹੁੰਦੇ ਸੀ ਕਿ ਸਾਡੇ ਨਿਆਣੇ ਨਾ ਬੰਗਾਲੀ ਨਾ ਸਿੱਖ ਜਾਵੇ, ਹੈ ਨਾ। ਪਰ ਦੀਦੀ ਤਾਂ ਮੇਰੀ ਫੇਰ ਵੀ ਸਿੱਖ ਗਈ ਤੇ ਨਹੀਂ ਤਾਂ ਥੋੜ੍ਹੀ ਬਹੁਤ।
ਮਾੜੀ ਮੋਟੀ ਸਿੱਖ ਗਈ ਸੀਗੀ ਬਸ, ਫਿਰ ਉਹ ਵੀ 84 ਤੋਂ ਬਾਅਦ ਫਿਰ ਭੁੱਲ ਗਈ।
ਹਾਂ, 1984 'ਚ ਫਿਰ ਅਸੀਂ ਪੰਜਾਬ ਆ ਗਏ ਸੀ।
ਕਿਉਂਕਿ ਜਿਹੜਾ ਆਲਾ ਦੁਆਲਾ ਸੀ ਨਾ, ਉਹ ਪੰਜਾਬੀ ਔਰ ਹਿੰਦੂਆਂ ਦਾ ਸੀ।
ਸਾਰੇ ਪੰਜਾਬੀ ਹਿੰਦੂ।
ਉੱਥੇ ਬੰਗਾਲੀ ਨਹੀਂ ਸੀਗੇ ਜਿੱਥੇ ਅਸੀਂ ਰਹਿੰਦੇ ਸੀ ਨਾ,
ਹੂੰ ਹੂੰ।
ਹੂੰ।
ਤਾਂ ਸਾਨੂੰ ਬੰਗਾਲੀ ਨਹੀਂ ਆਉਂਦੀ।
ਹਾਂ, ਉੱਥੇ ਸਾਰਾ ਪੰਜਾਬੀ ਮੁਹੱਲਾ ਸੀ ਜ਼ਿਆਦਾ।
ਪੰਜਾਬੀ ਮਹੱਲਾ ਸੀਗਾ ਇਸ ਕਰਕੇ।
ਮਾਸੀ ਉੱਥੇ, ਮਾਸੀ ਤੁਹਾਨੂੰ ਜ਼ਿਆਦਾ ਪਤਾ ਹੈ ਨਾ, ਬੰਗਾਲੀਆਂ ਦੀ ਡਿਸ਼ ਫਿਰ ਮੱਛੀ ਭਾਤ ਜੀ ਹੁੰਦੀ ਆ, ਹੈ ਨਾ?
ਹੂੰ। ਮਾਛ ਭਾਤ।
ਤੇ ਉਹ ਮੱਛੀ ਨਾਲ ਭਾਤ ਕਿਵੇਂ ਖਾ ਲੈਂਦੇ ਆ? ਮੈਨੂੰ ਇਸ ਬਾਰੇ ਦੱਸੋ। ਉਹ ਤਰੀ ਵਾਲੀ ਮੱਛੀ ਬਣਾਉਂਦੇ ਸੀ?
ਹਾਂ, ਲਿਕੁਇਡ ਤਰੀ ਵਾਲੀ।
ਕਿੰਨੀ ਸਮੈਲ ਆਉਂਦੀ ਨਾ। ਸੌਰੀ ਗਾਈਜ਼, ਜਿਹੜੇ ਮੱਛੀ ਖਾਂਦੇ ਤੁਸੀਂ ਖਾ ਲਓ, ਕੋਈ ਚੱਕਰ ਨਹੀਂ, ਪਰ ਜਿਹਨੂੰ ਨਹੀਂ ਚੰਗੀ ਲੱਗਦੀ ਤਾਂ ਨਹੀਂ ਚੰਗੀ ਲੱਗਦੀ। ਇਸ ਗੱਲ ਦਾ ਗੁੱਸਾ ਨਾ ਕਰਿਓ ਕਿ ਜਿਵੇਂ ਹੁਣ ਸਾਨੂੰ ਸਾਗ ਔਰ ਮੱਕੀ ਦੀ ਰੋਟੀ ਸੋਹਣੀ ਲੱਗਦੀ ਆ, ਉਹਨਾਂ ਨੂੰ ਮੱਕੀ ਦੀ ਰੋਟੀ ਸਾਗ ਨਹੀਂ ਸੋਹਣਾ ਲੱਗਦਾ ਹੋਣਾ। ਇਸ ਤਰ੍ਹਾਂ ਹੀ ਸਾਰਿਆਂ ਨੂੰ ਆਪਣੀ ਆਪਣੀ ਡਿਸ਼ ਪਸੰਦ ਆ। ਅਤੇ ਉਹਨਾਂ ਦੀ ਉਹ ਭਾਤ ਕਹਿੰਦੇ ਆ ਨਾ ਰਾਈਸ ਨੂੰ, ਚੌਲਾਂ ਨੂੰ, ਜਿਵੇਂ ਆਪਾਂ ਚੌਲ ਪੰਜਾਬੀ ਚੌਲ ਕਹਿੰਦੇ ਆ।
ਚੌਲ ਨੂੰ। ਹੂੰ।
ਚਲੋ ਇਸ ਟੋਪਿਕ ਬਾਰੇ ਵੀ ਆਪਾਂ, ਉਹਨਾਂ ਦਾ ਡਿਸ਼ ਆ, ਚਲੋ ਠੀਕ ਆ, ਹੈ ਨਾ। ਅਤੇ ਮੈਂ ਪਿੱਛੇ ਜੇ ਆਪਾਂ ਗਏ ਨਹੀਂ ਸੀ ਕਲਕੱਤੇ, ਹੈ ਨਾ, ਜਦ ਵਲੋਗ ਨਹੀਂ ਬਣਾਇਆ ਸੀ ਜਦ ਆਪਾਂ ਗਏ ਸੀ, ਅਤੇ ਮੇਰਾ ਤਾਂ ਭੋਰਾ ਨਹੀਂ ਦਿਲ ਉੱਥੇ ਲੱਗਿਆ ਹੈਗਾ, ਇੰਨੀ ਗਰਮੀ ਸੀ ਉੱਥੇ ਇੱਕ ਤਾਂ, ਹੈ ਨਾ।
ਹੂੰ ਹੂੰ।
ਅਤੇ ਫਿਰ ਜਾਣਾ ਪੈਂਦਾ, ਕੀ ਕਰੀਏ, ਹੈ ਨਾ। ਨਹੀਂ ਵਲੋਗ ਨਹੀਂ ਬਣਾਇਆ ਸੀ ਉਸ ਟਾਈਮ ਆਪਾਂ ਨੇ। ਕੋਈ ਨਾ, ਅਗਲੀ ਵਾਰ ਤੋਂ ਮੈਂ ਜਾਣਾ ਨਹੀਂ ਹੈਗਾ ਉੱਥੇ, ਨਹੀਂ ਮੈਂ ਜਾਣਾ। ਨੋ ਮਾਸੀ, ਮੈਂ ਨਹੀਂ ਆਂਦੀ। ਮਾਸੀ ਨੇ ਵਲੋਗ ਦੇਖਣਾ ਨਾ ਬੜੀ ਨੇ। ਮਾਸੀ, ਮੈਂ ਨਹੀਂ ਆਂਦੀ ਕਲਕੱਤੇ, ਫੇਰ ਨਾ ਕਿਹੋ ਮੁੜ ਕੇ ਨਹੀਂ ਆਂਦੀ। ਹੁਣ ਮੈਂ ਆਪਣੀ ਮਾਸੀ ਨੂੰ ਇਹ ਪੁੱਛਦੀ ਹਾਂ ਕਿ ਮਾਸੀ, ਤੁਸੀਂ ਕਿਹੜੇ ਸੰਨ 'ਚ ਪੰਜਾਬ ਆਏ ਸੀ ਕਲਕੱਤੇ ਤੋਂ?
ਮੈਂ 92 ਚ ਆਈ ਸੀ।
ਅਸੀਂ 84 'ਚ ਆ ਗਏ ਸੀ, ਹੈ ਨਾ?
ਹੂੰ ਹੂੰ ਹੂੰ।
ਤੋ ਫਿਰ ਤੁਹਾਨੂੰ ਕਿੱਦਾਂ ਲੱਗਿਆ ਕਿ ਤੁਹਾਨੂੰ ਕਲਕੱਤਾ ਛੱਡ ਦੇਣਾ ਚਾਹੀਦਾ ਵੀ ਪੰਜਾਬ ਆਉਣਾ ਚਾਹੀਦਾ? ਤੁਹਾਨੂੰ ਕੀ ਸੋਚਿਆ ਤੁਸੀਂ ਵੀ ਪੰਜਾਬ ਵਧੀਆ, ਕਿਸ ਤਰ੍ਹਾਂ, ਕੀ ਮਤਲਬ ਕਿਹਨੇ ਰਾਏ ਦਿੱਤੀ ਤੁਹਾਨੂੰ?
ਹੂੰ। ਹਾਂ, ਬਸ ਵਧੀਆ ਲੱਗਿਆ, ਪੰਜਾਬ ਆ ਗਏ ਸੀ।
ਵੈਸੇ ਸਾਰੇ ਰਿਸ਼ਤੇਦਾਰ ਤਾਂ ਚਲੋ ਇੱਧਰ ਹੀ ਆ, ਮਾਸੀ ਉਹਨਾਂ ਦੇ ਵੀ ਰਿਸ਼ਤੇਦਾਰ ਸਾਰੇ ਇੱਧਰ ਹੀ ਸੀ, ਸਾਡੇ ਵੀ ਜਿਸ ਤਰ੍ਹਾਂ ਮੇਰੇ ਡੈਡੀ ਉਹ ਗਏ ਸੀ ਉੱਧਰ, ਭੂਆ ਫੁੱਫੜ ਸਾਰੇ ਇੱਧਰ ਹੀ ਸੀ ਸਾਰੇ।
ਹਾਂਜੀ ਹਾਂਜੀ। ਹੂੰ ਹੂੰ।
ਤੋ ਇਹ ਇੱਥੇ ਆ ਕੇ ਆਪਣਾ, ਹੁਣ ਮੇਰੀ ਮਾਸੀ ਲੁਧਿਆਣੇ ਰਹਿੰਦੀ ਆ, ਠੀਕ ਆ, ਉੱਥੇ ਜੋਬ ਕਰਦੇ ਆ ਵਧੀਆ, ਉੱਥੇ ਆਪਣਾ ਬੱਚਿਆਂ ਦੀ ਵਧੀਆ ਪਰਵਰਿਸ਼ ਕਰੀ ਇਹਨਾਂ ਨੇ, ਬਹੁਤ ਸਟਰਗਲ ਕਰਕੇ ਕਰੀ ਆ।
ਹੂੰ।
ਸਟਰਗਲ ਦੇਖੋ ਅੱਜ ਕੱਲ੍ਹ ਹਰੇਕ ਦੀ ਲਾਈਫ 'ਚ ਹੈ ਨਾ, ਜਿਹਨੂੰ ਮਰਜ਼ੀ ਛੇੜ ਲਓ, ਸਾਰਿਆਂ ਦੀ ਜ਼ਿੰਦਗੀ ਸਟਰਗਲ ਆ ਬਸ।
ਦੁੱਖਾਂ ਦੇ ਨਾਲ ਘਿਰੀਆਂ ਹੋਈਆਂ ਜ਼ਿੰਦਗੀਆਂ ਏ, ਕਿਸੇ ਦੇ ਅੱਗੇ, ਕਿਸੇ ਦੀਆਂ ਪਿੱਛੇ, ਇਹ ਤਾਂ ਸਭ ਦੇ ਨਾਲ ਸਟੋਰੀਆਂ ਜੁੜੀਆਂ ਹੋਈਆਂ। ਕਿਹੜੇ ਚੱਕਰਾਂ 'ਚ ਪੈ ਗਏ ਆਪਾਂ, ਹੋਰ ਕੋਈ ਗੱਲਬਾਤ ਕਰਦੇ ਹਾਂ। ਓ ਗਾਇਜ਼ ਦੋਸਤੋ, ਹੁਣ ਆਪਾਂ ਵਲੌਗ the and ਕਰਦੇ ਹਾਂ ਤੇ ਚੈਨਲ ਨੂੰ ਪਲੀਜ਼ ਸਬਸਕ੍ਰਾਈਬ ਕਰ ਲਓ ਤੇ ਵੀਡੀਓ ਨੂੰ ਲਾਈਕ ਕਰ ਦਿਓ। ਮਾਂ ਜੈਸੀ ਮਾਸੀ ਕੈਸੀ ਲੱਗੀ ਤੋ ਜ਼ਰੂਰ ਦੱਸਣਾ। ਮਾਸੀ ਤਾਂ ਮਾਂ ਜੈਸੀ ਓ ਹੁੰਦੀ ਆ, ਹਨਾ? ਇਹ ਹੈ ਤੋ ਇਹ ਦੇਖੋ, ਆਹ ਮੇਰੀ ਭੈਣ ਆ, ਪਰ ਹੈ ਮੇਰੀ ਮਾਂ ਹੈ। ਮੈਂ ਤੰਗ ਤਾਂ ਨਹੀਂ ਕਰਦੀ ਹਨ?
ਨਾ, ਜਮਾਂ ਵੀ ਨਹੀਂ।
ਹੈਂ?
ਨਾ, ਨਾ, ਨਾ।
ਗੁੱਡ ਨਾਈਟ ਕਰ ਰਹੀ ਸੀ ਥੋੜੀ ਦੇਰ ਪਹਿਲਾਂ, ਪਰ ਮੈਂ ਸੌਣ ਨਹੀਂ ਦਿੰਦੀ ਛੇਤੀ, ਕਿਉਂਕਿ ਮੈਂ ਤਾਂ ਕੰਨ ਖਾਣੇ ਹੁੰਦੇ ਆ ਬਹੁਤ, ਹਨਾ? ਅੱਜ ਮਾਸੀ ਦੇ ਵੀ ਖਾਵਾਂਗੇ।
ਮਾਸੀ ਸੋ ਲਈ, ਮਾਸੀ ਦੇ ਖਾ ਲਈ।
ਉਹ ਮਾਸੀ ਵੀ ਤਾਂ ਸੋ ਲਏ ਕਿਉਂਕਿ ਉਹ ਉਧਰ ਰਿਸ਼ਤੇਦਾਰ ਆਏ ਹੋਏ ਸੀ, ਗੈਸਟ ਆਏ ਹੋਏ ਸੀ। ਜਿੰਨੇ ਨੂੰ ਮੈਂ ਉਧਰ ਉਧਰ ਮਾਸੀ ਨੇ ਨੀਂਦ ਕੱਢ ਲਈ। ਮੈਂ ਕਿਹਾ ਚੱਲ ਕੋਈ ਨਹੀਂ, ਮਾਸੀ ਨੂੰ ਰਾਤ ਨੂੰ ਹੁਣ ਤੰਗੇ ਕਰਨੇ 'ਚ ਆ ਬਸ ਆਪਾਂ, ਠੀਕ ਆ। ਲੋ ਦੋਸਤੋ, ਕਮੈਂਟ ਕਰਕੇ ਜ਼ਰੂਰ ਦੱਸਿਓ। ਵਲੌਗ ਫੁੱਲ ਵਾਚ ਕਰਿਓ, ਤਾਂ ਹੀ ਮੈਨੂੰ ਪਤਾ ਚੱਲੂਗਾ ਕਿ ਤੁਸੀਂ ਕਮੈਂਟ 'ਚ ਤਾਂ ਹੀ ਪਤਾ ਚੱਲਦਾ ਕਿ ਤੁਸੀਂ ਮੇਰਾ ਵਲੌਗ ਫੁੱਲ ਦੇਖਿਆ। ਤੋ ਵੀਡੀਓ ਨੂੰ ਲਾਈਕ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਮਿਲਦੇ ਆ ਫੇਰ ਨਿਊ ਵਲੌਗ 'ਚ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਗੁੱਡ ਨਾਈਟ।